ਦੀ ਟੀਮ ਆਉਂਦੀ ਸੀ ਕਿ ਇੱਕ ਲੜਕੀ ਦਾ ਸਾਡਾ ਸਭ ਉਹ ਤੁਸੀਂ ਟਿਕੜੀ ਨਹੀਂ ਦਿੰਦੇ ਫੌਲਸ ਨੂੰ ਜਦੋਂ ਮਰ ਗਈ ਫੌਨਦਾਰ ਕੋਲ ਜਿਹੜੇ ਬਲੇ ਲੇਟਰਨ ਗਏ ਹੋਣਗੇ ਕਿਹੜੇ ਬਲੇ ਨਾਥਾ ਕੋਤੇ ਹੁਣ ਕਿਹੜੇ ਬਲੇ ਨੂੰ ਚਾਪੀ ਕਿ ਪਾਹੇ ਚੜਾਏ ਹੋਇਆ ਸਾਡੇ ਬੱਚੇ ਹੁਣ ਦੋ ਬੈਠਾ ਆਪਣੇ ਦਫਤਰ ਚ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਅੱਛਾ ਜੀ ਸਾਹਕੇ ਇੱਥੇ ਬੈਠਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇਹ ਪਾਹੇ ਆ ਚੜਾਏ ਆ ਸਾਡੇ ਦਾਂ ਸਾਵੇ ਕਰਕੇ 4 ਵਜੇ ਖਾਏ ਕੀ ਹੈ ਇਹਨੂੰ ਪੁੱਛ ਲਵੇ ਲੈਟਰ ਨੂੰ ਖਾਣ ਛੋੜਾ ਪ੍ਰਬੰਧ ਕਰਿਆ ਸੀ ਕੋਈ ਇਹਨੂੰ ਬਹੁਤ ਚਾਹ ਦਾ ਪ੍ਰਬੰਧ ਕਰਿਆ ਸੀ ਛੋਟ ਰੋਟੀਆਂ ਖਵਾਤੀਆਂ ਨਾ ਆ ਅਸੀਂ ਕਿਹਨੂੰ ਕਹਿੰਦੇ ਬੇਵਕਸਾ ਕਾਨੂੰਨ ਕਾਨੂੰਨ ਮਾਰ ਹੀ ਸਕਦਾ ਪਹਿਲਾਂ ਮਾਰਿਆ ਨਹੀਂ ਕਿ ਤੁਮ ਮਾਰਿਆ ਦੋਨੋਂ ਜੋਂ ਮੇਰੀ ਗੱਲ ਸੁਣੋ ਕਾਨੂੰਨ ਇੱਕ ਗੱਲੇ ਨਹੀਂ ਮਾਰੇ ਆ ਕਿਸੇ ਲੜਕੀ ਦਾ ਆਵਦਾ ਨੁਕਸਾਨ ਹੋ ਗਿਆ ਤੁਸੀਂ ਇਹ ਵਾਰੀ ਮਾਰੇ ਆ ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭ ਹੋਇਆ ਤੁਸੀਂ ਟਿਕਣੀ ਵੀ ਨਹੀਂ ਦਿੰਦੇ ਫੋਰਸ ਨੂੰ ਜਦੋਂ ਮਰਗੀ ਨੂੰ ਮਾਰਦੇ ਹੋ ਕਿਹੜੇ ਵੇਲੇ ਲੇਟਰਨ ਗਏ ਹੋਣਗੇ ਕਿਹੜੇ ਵੇਲੇ ਨਾਤੇ ਧੋਤੇ ਹੋਣਗੇ ਕਿਹੜੇ ਵੇਲੇ ਨੂੰ ਚਾਹ ਪੀਤੀ ਫਾਹੇ ਚੜਾਏ ਹੋਇਆ ਸਾਡੇ ਬੱਚੇ ਉਹ ਅਸੀਂ ਤੁਹਾਨੂੰ ਪਤਾ ਹੈ ਜਦੋਂ ਮਰਗੀ ਨੂੰ ਕੂਕ ਮਾਰਦੇ ਹੋ ਫਾਹੇ ਕੌਣ ਚੜਿਆ ਹੈ ਮੇਰੀ ਗੱਲ ਸੁਣੋ ਕੱਲ ਨੂੰ ਕੋਈ ਹੋਰ ਜੀ ਸਭ ਤੋਂ ਬੈਠਾ ਆਪਣੇ ਦਫ਼ਤਰ ਚ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਅਸਾ ਜੀ ਸਾਹਿਬ ਉੱਥੇ ਬੈਠਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇਹ ਫਾਹੇ ਆ ਚੜਾਏ ਆ ਸਾਡੇ ਪ੍ਰਧਾਨ ਸਾਹਿਬ ਇਹ ਕੀ ਕਰਕੇ 4 ਵਜੇ ਖਾਏ ਕੀ ਹੈ ਇਹਨੂੰ ਪੁੱਛ ਲਵੇ ਲੇਟਰਨ ਨੂੰ ਥਾਂ ਥੋੜਾ ਪ੍ਰਬੰਧ ਕਰਿਆ ਸੀ ਕੋਈ ਕਿਹਨੂੰ ਕੋਈ ਚਾਹ ਦਾ ਕੱਲ ਫਲਾਉਂਦੀ ਆ ਗੱਲ ਸੁਣੋ ਤੁਹਾਡੇ ਨਾਲ ਗੱਲ ਸੁਣੀ ਹੋਈ ਆ ਸਾਡੀ ਕੋਈ ਹੋਰ ਹੀ ਗੱਲ ਨਹੀਂ ਤੁਸੀਂ ਆਪ ਦਾ ਰਾਹ ਖਿਆਰ ਕਰੋ ਸਾਡਾ ਆਪ ਦਾ ਕਰ ਲਿਆ ਡਰੋਨ ਫਲਾਈ ਕਰਨ ਚ ਕੀ ਦਿੱਕਤ ਆ ਦੱਸੋ ਮੈਨੂੰ ਹਾਂਜੀ ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਪੂਰੀ ਪੂਰੀ ਤਰ੍ਹਾਂ ਹੀ ਆ ਸਾਡੀ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਪਹੇ ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚੱਲਣ ਦਿੰਦੇ ਕਾਰਨ ਕੀ ਹੈ ਡਰੋਨ ਸਾਨੂੰ ਮਾਰ ਕੇ ਚੱਲ ਸਕਦਾ ਉਹ ਹਾਈ ਕੋਰਟ ਦੇ ਹੁਕਮ ਸਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਦਾ ਪਾਣੀ ਛੱਡਣ ਦੇ ਵੀ ਸੀ ਨਹੀਂ ਹਾਈ ਕੋਰਟ ਦੇ ਆਰਡਰ ਦਾ ਪਾਣੀ ਸਮਝੇ ਰ ਭਵੰਤ ਵਾਲਾ ਸੀ ਧਰਨਾ ਨਹੀਂ ਲਾ ਉਹ ਧਰਨਾ ਵੀ ਲਾਈ ਬੈਠਾ ਉਸੇ ਇਹਦਾ ਮਤਲਬ ਥੋੜੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਕਿਹੜਾ ਥੋੜੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਕਲੀਅਰ ਨਹੀਂ ਨਹੀਂ ਫਿਰ ਪਾਣੀ ਨਾਲ ਛੱਡਿਆ ਹਰਿਆਣੇ ਨੂੰ ਕੋਰਟ ਦਾ ਫੈਸਲਾ ਹੈ ਬਿਲਕੁਲ ਉਹ ਗੱਲ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਦਾ ਫੈਸਲਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਚੱਲੇ ਉਹਨੂੰ ਚਾੱਕ ਕੇ ਭਾਈ ਉਹਨੂੰ ਸਾਮੋਹ ਦੀ ਜ਼ਿੰਦਗੀ ਬਚਾਓ ਉਹਦਾ ਸਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਐਸੀ ਲਾਗੂ ਹੁੰਦਾ ਇਸੇ ਫੈਸਲੇ ਦੇ ਨਾਲ ਤਾਂ ਦੋ ਤੀਏ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ ਚ ਹੈ ਉਹਦੀ ਤੂੰ ਹੀ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫਲਾਈ ਕਰਨ ਨਾਲ ਕੀ ਨੁਕਸਾਨ ਹੈ ਜਿਹੜਾ ਲੋਕਾਂ ਦੇ ਹੁੰਦਾ ਹੈ ਉੱਥੇ ਚੜ ਕੇ ਆਉਨੇ ਹੋ ਡਰੋਨ ਚੜ ਕੇ ਜਿਵੇਂ ਆਉਨੇ ਸਾਡੇ ਬੱਚਿਆਂ ਨੂੰ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਇਹਨਾਂ ਦੀ ਰੋਟੀ 8 ਘੰਟੇ ਹੈ ਕਿ 24 ਘੰਟੇ ਦੀ ਸਾਨੂੰ ਪਹਿਲਾਂ ਤੁਸੀਂ ਜਵਾਦ ਦੇਣੀ ਦਾ ਇਹਨਾਂ ਦੀ ਡਿਊਟੀ 4 8 ਘੰਟੇ 24 ਘੰਟੇ ਅਸੀਂ 24 ਘੰਟੇ ਤੁਹਾਨੂੰ ਸਾਡੇ ਦਿੰਨੇ ਨੂੰ ਸੌਣ ਜਿਹੜੇ ਵਲੇ ਜਿੰਨੀ ਤਰ੍ਹਾਂ ਇਹਨਾਂ ਦੇ ਸੌਣ ਜਿਹੜੇ ਵਲੇ ਇਹ 24 ਘੰਟੇ ਦੇ 24 ਘੰਟੇ ਪ੍ਰਧਾਨ ਸਾਹਿਬ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਤਾਕਤ ਜੰਪਿਆ ਫਿਰ ਕੀ ਕਰਾਂਗੇ ਆਪਾਂ ਤੁਸੀਂ ਕਾਨੂੰਨ ਲਾਗੂ ਕਰੋ ਆਜੋ ਭਾਈ